ਸਾਰੇ ਹੀ ਕਿਸਾਨ ਭਰਾਵਾਂ ਨੂੰ ਜੀ। ਦੇਖੋ ਜੀ, ਤੂੜੀ ਦੇ ਮੰਦੇ ਹਾਲ ਕਰਕੇ ਇਹ ਕੋਈ ਤੁਹਾਨੂੰ ਲੱਗਦਾ ਵੀ ਜੀਰੀ ਵਾਲੀਆਂ ਗੱਠਾਂ ਦੀ ਵੀਡੀਓ ਦਿਖਾ ਰਹੇ ਹਾਂ। ਇਹ ਜੀਰੀ ਵਾਲੀਆਂ ਗੱਠਾਂ ਦੀ ਵੀਡੀਓ ਨਹੀਂ ਹੈਗੀ ਜੀ, ਕਣਕ ਵਾਲੀਆਂ ਗੱਠਾਂ ਬਣਾ ਰਹੇ ਨੇ। ਦੇਖੋ, ਕਣਕ ਵਾਲੇ ਸੱਕੜ ਚੋਂ ਹੀ। ਕਿਉਂ ਤੂੜੀ ਦਾ ਰੇਟ ਘਟਣ ਕਰਕੇ ਵੀ ਲਾ ਲਓ ਇਹ ਸਟਾਕ ਕਰਨਾ ਸੌਖਾ ਇਹਨਾਂ ਨੂੰ, ਆਪਦੀ ਮਸ਼ੀਨ ਹੈ ਲਾ ਲਓ ਬਾਈਆਂ ਕੋਲੇ, ਲੋਕਾਂ ਦੇ ਲਾ ਲਓ ਵਾਹਣਾਂ ਚੋਂ ਬਣਾਈ ਜਾਂਦੇ ਨੇ। ਤੇ ਸੱਕੜ ਮੁੱਲ ਲਿਆ, ਪਤਾ ਨਹੀਂ ਫ੍ਰੀ ਮਿਲਿਆ ਭਾਈ। ਤੇ ਆਹ ਦੇਖੋ ਜੀ, ਕਣਕ ਦਾ ਸੱਕੜ ਹੈ। ਤਰੀਕ ਅੱਜ 16, ਚੌਥਾ ਮਹੀਨਾ 2025। ਤੇ ਅੱਗੇ ਤੁਹਾਨੂੰ ਮਸ਼ੀਨ ਵੀ ਦਿਖਾਵਾਂਗੇ। ਤੇ ਕਾਫੀ ਕਿੱਲਿਆਂ 'ਚ ਬਣਾ ਰੱਖੀ ਹੈ ਮਸ਼ੀਨ, ਉਧਰ ਪਰਲੇ ਪਾਸੇ ਚੱਲੀ ਜਾਂਦੀ ਹੈ, ਮਸ਼ੀਨ ਵੀ ਦਿਖਾਵਾਂਗੇ ਤੁਹਾਨੂੰ। ਤੇ ਕਣਕ ਵਾਲੇ ਸੱਕੜ ਦੀ ਲਾ ਲਓ ਵੀ ਗੱਠਾਂ ਵਾਲੀ ਮਸ਼ੀਨ ਨਾਲ ਗੱਠਾਂ ਬਣਾ ਬਣਾ ਕੇ ਸਟਾਕ ਕਰ ਲੈਣਗੇ ਬਾਈ। ਕਹਿੰਦੇ ਫਿਰ ਅੱਗੇ ਜੇ ਰੇਟ ਆ ਗਿਆ ਤਾਂ ਵੀ ਲਾ ਲਓ 2 ਰੁਪਏ ਬਣ ਜਾਣਗੇ, ਵੇਚ ਦਾਂਗੇ। ਤੇ ਜ਼ਿਆਦੇ ਤੂੜੀ ਮੰਦੀ ਦਾ ਦੇਖੋ ਇਹ ਪ੍ਰਭਾਵ ਪਿਆ ਜੀ। ਅੱਗੇ ਤੁਹਾਨੂੰ ਮਸ਼ੀਨ ਵੀ ਦਿਖਾਉਂਦੇ ਆ ਜੀ। ਦੇਖੋ ਜੀ, ਇਹ ਖੜਾ ਜੀ ਰੈਕ, ਇਹ ਖੜੀ ਹੈ ਮਸ਼ੀਨ ਗੱਠਾਂ ਵਾਲੀ, ਦਸ਼ਮੇਸ਼ ਕੰਪਨੀ ਦੀ ਮਸ਼ੀਨ ਹੈ ਤੇ ਪ੍ਰੀਤ ਟਰੈਕਟਰ ਹੈ ਜੀ, 4x4 7549। ਤੇ ਆ ਦੇਖੋ, ਇੱਧਰ ਵੀ ਬਣਾਈ ਜਾਂਦੇ ਨੇ ਬਾਈ। ਇਹ ਤੁਸੀਂ ਲਾ ਲਓ ਵੀ ਰੈਕ ਇਹ ਫੇਰ ਕੇ ਪਹਿਲਾਂ ਨਾ ਜੀ ਇਹ ਚੌਪਰ ਫੇਰਦੇ ਨੇ ਬਾਈ। ਰੈਕ ਫੇਰਨ ਤੋਂ ਪਹਿਲਾਂ ਚੌਪਰ, ਉਹ ਜਿਹੜਾ ਆਉਂਦਾ ਦੂਜਾ ਨਹੀਂ ਆਉਂਦਾ ਜੀ, ਲਾ ਲਓ ਉਹ ਲਿੱਦ ਜੀ ਇਕੱਠੀ ਵਿਚਾਲੇ ਕਰੀ ਜਾਂਦਾ ਤੇ ਉਸ ਤੋਂ ਬਾਅਦ ਇਹ ਰੈਕ ਫੇਰ ਦਿੰਦੇ ਨੇ, ਫੇਰ ਇਹਦੇ ਨਾਲ ਗੱਠਾਂ ਬਣਾਈ ਜਾਂਦੇ ਨੇ ਜੀ ਤੂੜੀ ਦੀਆਂ। ਆਹ ਦੇਖੋ, ਕਣਕ ਵਾਲਾ ਸੱਕੜ ਹੈ ਜੀ, ਕਈ ਵਾਰੀ ਹੋ ਜੇ ਵੀ ਜੀਰੀ ਵਾਲਾ, ਕਣਕ ਵਾਲਾ ਸੱਕੜ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ, ਤਾਂ ਕਿ ਦੇਖੋ ਵੀ ਹੋਰ ਵੀ ਕਿਸੇ ਵੀਰ ਭਾਈ ਨੇ ਬਣਾਉਣੀਆਂ ਹੋਣ ਗੱਠਾਂ, ਹਾਲੇ ਟਾਈਮ ਪਿਆ, ਕਿਉਂ ਗੱਠਾਂ ਵਾਲੀਆਂ ਮਸ਼ੀਨਾਂ ਇਸ ਟਾਈਮ ਵਿਹਲੀਆਂ ਨੇ, ਤਾਂ ਛੋਟੀਆਂ ਮਸ਼ੀਨਾਂ ਨਾਲ ਵੀ ਬਣ ਜਾਣਗੀਆਂ ਗੱਠਾਂ ਇਹਦੀਆਂ। ਚਲੋ ਇਹਨਾਂ ਕੋਲੇ ਵੱਡੀ ਮਸ਼ੀਨ ਹੈ, ਜਿਹੜੀ ਛੋਟੀ ਆਉਂਦੀ ਹੈ ਚੌਰਸ ਵਾਲੀ, ਉਹਦੇ ਨਾਲ ਵੀ ਬਣਾ ਸਕਦੇ ਹੋ ਜੀ ਤੁਸੀਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।